ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਨਵਰਾਤਰੀ ਦੋ ਹਜ਼ਾਰ ਚੌਵੀ, ਜੇਕਰ ਤੁਸੀਂ ਨਵਰਾਤਰੀ ਦੌਰਾਨ ਨੌਂ ਦਿਨ ਪੂਜਾ ਨਹੀਂ ਕਰ ਪਾਉਂਦੇ ਹੋ ਤਾਂ ਮਨ ਚਾਹੇ ਫਲ ਨੂੰ ਪ੍ਰਾਪਤ ਕਰਨ ਲਈ ਇਹ ਉਪਾਅ ਕਰੋ। ਇਹਨਾਂ ਉਪਾਅ ਨੂੰ ਕਰਨ ਨਾਲ ਦੇਵੀ ਲਕਸ਼ਮੀ ਦੀ ਅਪਾਰ ਕਿਰਪਾ ਤੁਹਾਡੇ ਉੱਤੇ ਹੋਵੇਗੀ। ਦੇਵੀ ਦੁਰਗਾ ਦੇ ਵਿਸ਼ੇਸ਼ ਪੂਜਾ ਲਈ ਚੇਤਰ ਨਵਰਾਤਰੀ ਦਾ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਚੇਤਰ ਨਵਰਾਤਰੀ ਵਿੱਚ ਦੇਵੀ ਮਾਂ ਦੇ ਨੌ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਇਸ ਦੌਰਾਨ ਦੇਵੀ ਮਾਂ ਦਾ ਆਸ਼ੀਰਵਾਦ ਲੈਣ ਲਈ ਕਈ ਉਪਾਅ ਵੀ ਕੀਤੇ ਜਾਂਦੇ ਹਨ। ਇਸ ਵਾਰ ਚੇਤਰ ਨਵਰਾਤਰੀ ਨੌਂ ਅਪ੍ਰੈਲ ਤੋਂ ਸ਼ੁਰੂ ਹੋ ਰਹੀ ਹੈ, ਜੋ ਰਾਮਨੌਮੀ ਵਾਲੇ ਦਿਨ ਸਤਾਰਾਂ ਅਪ੍ਰੈਲ ਨੂੰ ਸਮਾਪਤ ਹੋਵੇਗੀ। ਨਵਰਾਤਰੀ ਦੇ ਪਹਿਲੇ ਵਰਤ ਤੋਂ ਲੈ ਕੇ ਆਖਰੀ ਵਰਤ ਦਿਨ ਤੱਕ ਸ਼ੁਭ ਸਮੇਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਨਵਰਾਤਰੀ ਦੇ ਦੌਰਾਨ ਮਾਤਾ ਰਾਣੀ ਦੇ ਵਰਤ ਪੂਰੇ ਰੀਤੀ ਰਿਵਾਜਾਂ ਨਾਲ ਰੱਖਦਾ ਹੈ ਤਾਂ ਦੁਰਗਾ ਸਪਤਸ਼ਤੀ ਦਾ ਪਾਠ ਕਰਦਾ ਹੈ, ਤਾਂ ਦੇਵੀ ਦੁਰਗਾ ਉਸ ਵਿਅਕਤੀ ਤੇ ਆਪਣਾ ਪੂਰਾ ਆਸ਼ੀਰਵਾਦ ਦਿੰਦੀ ਹੈ। ਹਾਲਾਂਕਿ ਲੋਕ ਇਸ ਮਿਆਦ ਦੇ ਦੌਰਾਨ ਪੂਰੇ ਵਰਤ ਨਹੀਂ ਰੱਖ ਪਾਉਂਦੇ, ਜਿਸ ਕਾਰਨ ਉਹਨਾਂ ਦਾ ਮਨ ਵੀ ਉਦਾਸ ਹੋ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ, ਕੁਝ ਉਪਾਅ ਦੀ ਮਦਦ ਨਾਲ ਤੁਸੀਂ ਨੌਂ ਦਿਨਾਂ ਦੀ ਸਾਧਨਾ ਦਾ ਪੂਰਾ ਫਲ ਪ੍ਰਾਪਤ ਕਰ ਸਕਦੇ ਹੋ? ਆਓ ਜਾਣਦੇ ਹਾਂ ਉਹਨਾਂ ਉਪਾਅ ਦੇ ਬਾਰੇ ਵਿੱਚ। ਦੇਵੀ ਮੰਤਰ ਨਾਲ ਦੁੱਖ ਦੂਰ ਹੋ ਜਾਣਗੇ। ਜੇਕਰ ਤੁਸੀਂ ਕਿਸੇ ਕਾਰਨ ਵਰਤ ਨਹੀਂ ਰੱਖ ਪਾ ਸਕਦੇ ਹੋ ਤਾਂ ਦੇਵੀ ਦੀ ਪੂਜਾ ਕਰੋ, ਉਹਨਾਂ ਦੇ ਮੰਤਰਾਂ ਦਾ ਜਾਪ ਕਰੋ। ਅਜਿਹਾ ਕਰਨ ਨਾਲ ਤੁਹਾਡੇ ਤੇ ਮਾਂ ਦਾ ਆਸ਼ੀਰਵਾਦ ਬਣਿਆ ਰਹੇਗਾ। ਇਸ ਦੇ ਨਾਲ ਹੀ ਅਸ਼ੀਸ਼ਾਂ ਦੀ ਵਰਖਾ ਵੀ ਹੁੰਦੀ ਰਹੇਗੀ। ਜੇਕਰ ਤੁਸੀਂ ਨਵਰਾਤਰੀ ਦਾ ਵਰਤ ਨਹੀਂ ਰੱਖ ਸਕਦੇ ਹੋ ਤਾਂ ਤੁਹਾਨੂੰ ਹਰ ਰੋਜ਼ ਕਿਸੇ ਲੜਕੀ ਦਾ ਸਤਿਕਾਰ ਨਾਲ ਘਰ ਬੁਲਾ ਕੇ ਉਸ ਦੀ ਪੂਜਾ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਉਸ ਨੂੰ ਭੋਜਨ ਛਕਾਉਣ ਅਤੇ ਤੋਹਫੇ ਦੇ ਕੇ ਉਸ ਦਾ ਆਸ਼ੀਰਵਾਦ ਲਓ। ਅਜਿਹਾ ਕਰਨ ਨਾਲ ਮਾਤਾ ਰਾਣੀ ਦੀ ਕਿਰਪਾ ਹੋਵੇਗੀ। ਦੇਵੀ ਮਾਂ ਤੋਂ ਖੁਸ਼ਹਾਲੀ ਅਤੇ ਖੁਸ਼ਹਾਲੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਨਵਰਾਤਰੀ ਦੇ ਪਹਿਲੇ ਦਿਨ ਪੂਰੇ ਸੰਸਕਾਰ ਨਾਲ ਸ਼੍ਰੀ ਜੰਤਰ ਦੀ ਸਥਾਪਨਾ ਕਰੋ। ਰੋਜ਼ਾਨਾ ਉਸ ਦੀ ਪੂਜਾ ਕਰੋ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਉਪਾਅ ਨੂੰ ਕਰਨ ਨਾਲ ਦੇਵੀ ਲਕਸ਼ਮੀ ਦੀ ਕਿਰਪਾ ਹੁੰਦੀ ਹੈ। ਜੇਕਰ ਕਿਸੇ ਤਾਂ ਕਾਰਨ ਤੁਸੀਂ ਅਖੰਡ ਦੀਵਾ ਨਹੀਂ ਜਗਾ ਸਕਦੇ ਤਾਂ ਸਵੇਰੇ ਸ਼ਾਮ ਮਾਤਾ ਰਾਣੀ ਦੀ ਮੂਰਤੀ ਸਾਹਮਣੇ ਦੀਵਾ ਜਗਾ ਕੇ ਪੁੰਨ ਪ੍ਰਾਪਤ ਕਰ ਸਕਦੇ ਹੋ। ਇਸ ਦੌਰਾਨ ਦੇਵੀ ਦੁਰਗਾ ਦੇ ਸਾਹਮਣੇ ਨਾਰੀਅਲ ਦੇ ਨਾਲ ਚੁੰਨਰੀ ਜ਼ਰੂਰ ਚੜਾਓ। ਅਜਿਹਾ ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਤੁਹਾਡੀ ਹਰ ਇੱਛਾ ਪੂਰੀ ਹੋਵੇਗੀ। ਚੇਤਰ ਨਵਰਾਤਰੀ 'ਚ ਕਰੋ ਲੌਂਗ ਦੇ ਇਹ ਖਾਸ ਨੁਸਖੇ, ਮਾਂ ਦੁਰਗਾ ਦੀ ਕਿਰਪਾ ਨਾਲ ਧਨ ਦੌਲਤ ਵਿੱਚ ਵਾਧਾ ਹੋਵੇਗਾ। ਚੇਤਰ ਨਵਰਾਤਰੀ ਦੇ ਨੌਂ ਦਿਨਾਂ ਦੌਰਾਨ ਹਰ ਰੋਜ਼ ਕਪੂਰ ਜਲਾਉਣ ਲੱਗੇ ਇੱਕ ਲੌਂਗ ਰੱਖੋ, ਫਿਰ ਉਸ ਨੂੰ ਪੂਰੇ ਘਰ ਵਿੱਚ ਘੁਮਾਓ। ਅਜਿਹਾ ਕਰਨ ਨਾਲ ਘਰ 'ਚ ਮੌਜੂਦ ਹਰ ਤਰ੍ਹਾਂ ਦੇ ਨੁਕਸ ਦੂਰ ਹੋ ਜਾਂਦੇ ਹਨ ਅਤੇ ਸਕਾਰਾਤਮਕ ਊਰਜਾ ਦਾ ਪ੍ਰਭਾਵ ਬਣਿਆ ਰਹਿੰਦਾ ਹੈ। ਘਰ ਵਿੱਚ ਸਕਾਰਾਤਮਕ ਊਰਜਾ ਹੋਣ ਕਾਰਨ ਮਾਂ ਦੁਰਗਾ ਦਾ ਵੀ ਘਰ 'ਚ ਵਾਸ ਹੁੰਦਾ ਹੈ, ਜਿਸ ਕਾਰਨ ਮੰਗਲ ਸ਼ੁਭ ਰਹਿੰਦਾ ਹੈ। ਇਸ ਤੋਂ ਇਲਾਵਾ ਪਰਿਵਾਰ ਦੇ ਮੈਂਬਰਾਂ ਵਿੱਚ ਆਪਸੀ ਪਿਆਰ ਬਣਿਆ ਰਹਿੰਦਾ ਹੈ ਅਤੇ ਸਮਾਜ ਵਿੱਚ ਉਹਨਾਂ ਦੀ ਇੱਜ਼ਤ ਰਹਿੰਦੀ ਹੈ। ਰਾਹੂ ਕੇਤੂ ਦੇ ਅਸ਼ੁਭ ਪ੍ਰਭਾਵਾਂ ਤੋਂ ਛੁਟਕਾਰਾ ਪਾਉਣ ਲਈ ਸ਼ਿਵਲਿੰਗ ਤੇ ਲੌਂਗ ਚੜਾਓ ਅਤੇ ਚੇਤਰ ਨਵਰਾਤਰੀ ਦੇ ਨੌਂ ਦਿਨਾਂ ਵਿੱਚ ਸ਼ਿਵ ਪਰਿਵਾਰ ਦੀ ਪੂਜਾ ਕਰੋ। ਅਜਿਹਾ ਕਰਨ ਨਾਲ ਤੁਹਾਨੂੰ ਪਰਛਾਵੇਂ ਗ੍ਰਹਿ ਅਸ਼ੁਭ ਪ੍ਰਭਾਵਾਂ ਤੋਂ ਰਾਹਤ ਮਿਲੇਗੀ, ਤੁਹਾਡੇ ਰੁਕੇ ਹੋਏ ਕੰਮ ਹੋਣ ਲੱਗਣਗੇ। ਸਖਤ ਮਿਹਨਤ ਦੇ ਬਾਵਜੂਦ ਵੀ ਜੇਕਰ ਤੁਸੀਂ ਆਪਣੇ ਕੈਰੀਅਰ ਵਿੱਚ ਚੰਗੀ ਤਰੱਕੀ ਨਹੀਂ ਕਰ ਰਹੇ ਹੋ ਜਾਂ ਤੁਹਾਡੀ ਤਨਖਾਹ ਵਿੱਚ ਵਾਧਾ ਨਹੀਂ ਹੋ ਰਿਹਾ, ਤਾਂ ਚੇਤਰ ਨਵਰਾਤਰੀ ਦੇ ਦੌਰਾਨ ਹਰ ਰੋਜ਼ ਇੱਕ ਲੌਂਗ ਦਾ ਜੋੜਾ ਲੈ ਕੇ ਸਿਰ ਤੋਂ ਪੈਰਾਂ ਤੱਕ ਸੱਤ ਵਾਰ ਮਾਰੋ ਅਤੇ ਦੇਵੀ ਦੇ ਚਰਨਾਂ ਵਿੱਚ ਚੜਾਓ, ਦੁਰਗਾ ਇਸ ਨੂੰ ਦਿਓ। ਇਸ ਤਰ੍ਹਾਂ ਕਰਨ ਨਾਲ ਕੈਰੀਅਰ ਵਿੱਚ ਚੰਗਾ ਵਾਧਾ ਹੁੰਦਾ ਹੈ, ਪੈਸਾ ਕਮਾਉਣ ਦੇ ਨਵੇਂ ਮੌਕੇ ਵੀ ਪੈਦਾ ਹੁੰਦੇ ਹਨ। ਜੇਕਰ ਪਰਿਵਾਰ ਦਾ ਕੋਈ ਮੈਂਬਰ ਲਗਾਤਾਰ ਬਿਮਾਰ ਰਹਿੰਦਾ ਹੈ, ਬੱਚਿਆਂ ਦੀ ਨਜ਼ਰ ਬਹੁਤ ਜਲਦੀ ਕਮਜ਼ੋਰ ਹੋ ਜਾਂਦੀ ਹੈ, ਤਾਂ ਉਸ ਤੋਂ ਗਿਆਰਾਂ ਲੌਂਗ ਲੈ ਕੇ ਚੌਰਾਹੇ ਵਿੱਚ ਸੁੱਟ ਦਿਓ, ਪਰ ਧਿਆਨ ਰੱਖੋ ਕਿ ਪਿੱਛੇ ਮੁੜ ਕੇ ਨਾ ਦੇਖੋ। ਅਜਿਹਾ ਕਰਨ ਨਾਲ ਸਿਹਤ ਸੰਬੰਧੀ ਸਮੱਸਿਆਵਾਂ ਤੋਂ ਛੁਟਕਾਰਾ ਮਿਲਦਾ ਹੈ ਅਤੇ ਇਹ ਬੱਚਿਆਂ ਨੂੰ ਬੁਰੀ ਨਜ਼ਰ ਤੋਂ ਪ੍ਰਭਾਵਿਤ ਹੋਣ ਤੋਂ ਰੋਕਦਾ ਹੈ। ਜੇਕਰ ਵਿਆਹੁਤਾ ਜੀਵਨ ਵਿੱਚ ਝਗੜੇ ਹਨ ਜਾਂ ਮਾਮਲਾ ਤਲਾਕ ਤੱਕ ਪਹੁੰਚ ਜਾਂਦਾ ਹੈ, ਤਾਂ ਚੇਤਰ ਨਵਰਾਤਰੀ ਦੀ ਅਸ਼ਟਮੀ ਤਰੀਕ ਤੇ ਤਿੰਨ ਲੌਂਗਾਂ ਨੂੰ ਲਾਲ ਕੱਪੜੇ ਵਿੱਚ ਬੰਨ੍ਹ ਕੇ ਮਾਂ ਦੁਰਗਾ ਦੇ ਮੰਦਿਰ ਵਿੱਚ ਰੱਖ ਦਿਓ। ਇਸ ਤੋਂ ਇਲਾਵਾ ਗੁਲਾਬ ਦੇ ਫੁੱਲਾਂ ਨਾਲ ਲੌਂਗ ਚੜਾ ਕੇ ਮਹਾਗੌਰੀ ਮਾਤਾ ਦੀ ਪੂਜਾ ਕਰੋ। ਫਿਰ ਗੁਲਾਬ ਨੂੰ ਆਪਣੇ ਕਮਰੇ ਵਿੱਚ ਰੱਖੋ ਅਤੇ ਚਾਹ ਵਿੱਚ ਲੌਂਗ ਪਾ ਦਿਓ, ਪਤੀ ਪਤਨੀ ਦੋਨੇ ਪੀਓ। ਅਜਿਹਾ ਕਰਨ ਨਾਲ ਦੋਵਾਂ ਵਿੱਚ ਆਪਸੀ ਪਿਆਰ ਮਜ਼ਬੂਤ ਹੋਵੇਗਾ ਅਤੇ ਹਰ ਤਰ੍ਹਾਂ ਦੇ ਝਗੜੇ ਬੰਦ ਹੋ ਜਾਣਗੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਅਸੀਂ ਤੁਹਾਡੇ ਅੱਗੇ ਹੋਰ ਵੀ ਚੰਗੀ ਚੰਗੀ ਜਾਣਕਾਰੀ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।